ਹਾਏ ਛੇਤੀ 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 ਛੇਤੀ। ਬਈ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਉਹ ਮਾੜਾ ਪ੍ਰੈਸ਼ਰ ਮਾਰਦੇ ਤੇ ਪਾਣੀ ਨਿਕਲਣਾ ਸ਼ੁਰੂ ਹੋ ਜਾਊਗਾ।
ਆ ਇੱਥੇ ਸਵਾਹ ਵਾਲਾ ਪਾਣੀ ਆ ਨਾ।
ਜਾਲੀ ਪਰ ਉਹ ਸਵਾਹ ਜੰਮ ਜਾਂਦੀ ਹੈ ਗਲੀਆਂ ਪਰ।
ਬਈ ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਅਬੂ ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਦੇ। ਉਧਰ ਪਾਪਾ ਨੂੰ ਬੁਲਾ ਦੇ ਸਤਿ ਸ਼੍ਰੀ ਅਕਾਲ। ਪਾਪਾ ਨੂੰ। ਆਬੂ। ਇਹ ਸਿਰੇ ਦਾ ਨਲਾਇਕ ਆ। ਜੇ ਤਾਂ ਕਹਿਣਾ ਮੰਨ ਜੇ ਮੰਨ ਜੇ, ਨਹੀਂ ਨਹੀਂ ਮੰਨਦਾ, ਨਹੀਂ ਤਾਂ ਢੀਠ ਹੈ ਇਹ ਪੂਰਾ। ਮਸਾਂ ਘੜੀਸ ਕੇ ਲੈ ਕੇ ਆਈ ਆ ਇਹਨੂੰ ਮੂਹਰੇ ਤੇ। ਮੈਂ ਕਿਹਾ ਜਾ ਪਤੀਲਾ ਮਾਂਜ ਕੇ ਆਈਏ ਪਿੱਛੇ ਤੇ ਪਿੱਛੇ। ਬੋਤਲ ਫੜਾਈ ਇਹਨੂੰ, ਗੱਡੀ ਚੋਂ ਬੋਤਲ ਸਿੱਟੀ ਦੀ, ਪਾਣੀ ਵਾਲੀ ਸਿੱਟੀ ਵੀ ਤੀ ਬਾਹਰ।
ਕਿਨੇ?
ਪਤਾ ਨਹੀਂ, ਬਾਹਰ ਬੋਤਲ ਪਈ ਤੀ।
ਅੱਛਾ।
ਗੱਡੀ 'ਚ ਬਾਹਰ ਹੀ ਪਈ ਤੀ, ਮੈਂ ਚੱਕ ਕੇ ਫੜਾਤੀ ਤੀ ਆ ਬੋਤਲ ਇਹਦੇ 'ਚ ਪਾਣੀ, ਵਿੱਚ ਪਾਣੀ ਭਰ ਲਈ।
ਉਹ ਤਾਂ ਇਸੇ ਨੇ ਕੱਢੀ ਤੀ।
ਆਪ ਗੁੱਸੇ 'ਚ ਆ ਕੇ ਬੋਤਲ ਭਗਾ ਕੇ ਮਾਰੀ, ਐਡਾ ਢੀਠ ਹੈ ਇਹ। ਇਹ ਆ ਦੇਖੋ, ਮੇਰਾ ਹੀ ਪੈ ਗਿਆ। ਪਾਣ ਲੱਗੀ ਤੀ ਅਬੂ ਦੇ। ਅਬੂ ਦੇ ਬਈ ਮੀਂਹ ਆ ਗਿਆ, ਮੀਂਹ ਮੀਂਹ ਮੀਂਹ। ਲਓ ਜੀ, ਮੈਂ ਨਾ ਦਾਲ ਵਾਲਾ ਪਤੀਲਾ ਮਾਂਜਣ ਆਈ ਤੀ ਪਿੱਛੇ, ਆਬੂ ਨਾਲ ਖੇਡਾਂ ਹੀ ਖੇਡਣ ਕਰਨ ਬਹਿ ਗਈ, ਕਿਉਂਕਿ ਨਾ ਭੁੱਲ ਜਾਂਦੀ ਐ। ਉਹ ਤਾਂ ਆ ਗਿਆ, ਉਹ ਮੇਰੀ ਸਲਵਾਰ ਨੂੰ ਨਾ ਕਾਲਸ ਲੱਗ ਗਈ ਸੀ ਪਤੀਲੇ ਨਾਲ। ਜਦ ਅੰਦਰ ਲੈ ਕੇ ਗਈ ਆ ਜਾ ਕੇ, ਬੀਬੀ ਨੇ ਦਿਖਾਤਾ, ਕਹਿੰਦੀ ਤੇ ਕਾਲਸ ਲਾ ਲਈ ਪਤੀਲੇ ਵਾਲੀ। ਫੇਰ ਮੇਰੇ ਯਾਦ ਆਇਆ ਵੀ ਸੱਚ ਪਤੀਲਾ ਵੀ ਮਾਂਜਣੇ ਤੇ ਪਿਆ, ਨਹੀਂ ਆਹੀ ਰਹਿ ਜਾਂਦਾ, ਧੁੱਪ 'ਚ ਪਿਆ ਸੁੱਕੀ ਜਾਂਦਾ ਏ। ਤੇ ਆਪਾਂ ਨੇ ਬਣਾਈ ਅੱਜ ਮੂੰਗੀ ਛੋਲਿਆਂ ਦੀ ਦਾਲ। ਅੱਜ ਮੈਂ ਪਤੀਲੇ 'ਚ ਬਣਾਈ ਆ, ਕੁੱਕਰ 'ਚ ਨਹੀਂ ਧਰੀ ਹੈਗੀ। ਅੱਜ ਮੈਂ ਕਿਹਾ ਵੀ ਖੜਮੀ ਕੁੱਕਰ 'ਚ ਨਾ ਹਮੇਸ਼ਾ ਗਲ ਜੇ ਜਾਂਦੀ ਆ, ਘੋਟਣਾ ਬਣ ਜਾਂਦਾ, ਤੇ ਅੱਜ ਆਪਾਂ ਪਤੀਲੇ 'ਚ ਧਰਦੇ ਆ। ਮੈਂ ਰਾਤ ਭਿਓ ਕੇ ਧਰਤੀ ਤੀ, ਤਾਂ ਕਰਕੇ ਪਤੀਲੇ ਛੇਤੀ ਬਣ ਗਈ। ਤੇ ਅਬੂ ਦੀ ਨਿਗਾਹ ਹੁਣ ਉੱਧਰ ਆ। ਅੰਮਾ ਅੰਮਾ, ਇੱਕ ਮੰਮਾ, ਇਹ ਅੰਮਾ ਕਹਿਣ ਲੱਗ ਗਿਆ। ਯੂਵੀ ਵੀ ਪਹਿਲਾਂ ਅੰਮਾ ਹੀ ਕਹਿੰਦਾ ਹੁੰਦਾ ਛੋਟਾ ਹੁੰਦਾ ਨਾ, ਇਹ ਵੀ ਅੰਮਾ ਹੀ ਕਹਿਣ ਲੱਗ ਗਿਆ।
ਹੋਰ।
ਇਹ ਯੂਵੀ ਦੇ ਲੱਛਣਾਂ ਤੇ ਤੁਰਦਾ ਇਹ। ਇਹ ਸਿਰੇ ਦਾ ਨਲਾਇਕ ਹੈ ਇਹ। ਚੱਲ ਆ ਜਾ ਫਿਰ ਚੱਲੀਏ। ਹੈ ਚੰਗਾ ਕਰ।
ਜਾਂ ਮੈਂ ਸਵੇਰੇ ਗੱਡੀ ਲੈ ਕੇ ਆਇਆ ਤਾਂ ਇਹ ਟਾਕੀ ਖੋਲ ਕੇ ਵਿੱਚ ਬਹਿ ਗਿਆ, ਟਾਕੀ ਲਾਈ ਨਹੀਂ, ਫਿਰ ਬੀਬੀ ਨੇ ਲਾਈ ਆ ਕੇ ਟਾਕੀ।
ਹਾਂ, ਇਹ ਤਾਂ ਉੱਠਿਆ ਵੀ ਨਹੀਂ ਜ਼ਿਆਦਾ, ਸੁੱਤਾ ਪਿਆ ਤਾਂ।
ਨਾ ਜਦ ਮੈਂ ਛੱਡ ਕੇ ਆ ਗਿਆ ਤਾ ਫਿਰ ਬਾਅਦ ਚੋਂ ਮੈਂ ਰੈਂਪ ਪਰ ਗੱਡੀ ਰੋਕੀ ਸੀ, ਮੈਂ ਗੱਡੀ ਬੈਕ ਕਰ ਲਈ, ਟਾਕੀ ਲਾਤੀ ਬੀਬੀ ਨੇ।
ਅੱਛਾ ਜੇ ਛੱਡ ਗਿਆ ਤਾਂ। ਹਾਂ ਹਾਂ
ਇਹ ਬਾਏ ਕਰ ਰਿਹਾ ਬੀਬੀ ਨੂੰ, ਮੈਂ ਜਾ ਰਿਹਾ। ਜਦ ਦੁਬਾਰੇ ਫੇਰ ਮੈਂ ਅੰਦਰ ਪਾਉਣ ਲੱਗਿਆ, ਜਦ ਇਹ ਟੁੰਨ ਬਣ ਕੇ ਬਹਿ ਗਿਆ, ਫਿਰ ਬੋਲਿਆ ਨਹੀਂ।
ਹਾਂ। ਆਬੂ ਆਬੂ ਕੌਣ ਹੈ? ਆਬੂ ਆਬੂ ਦੱਸ ਦੇ ਸਾਰਿਆਂ ਨੂੰ, ਆਬੂ ਕੌਣ ਹੈ? ਐ ਦੇਖੀ, ਆ ਤਾਂ ਆਬੂ ਆਬੂ ਕਰੀ ਕਰੀ ਕਹੀ। ਰਾਤ ਮੈਨੂੰ ਦੱਸੇ ਆਬੂ, ਮੈਂ ਕਿਹਾ ਗੱਗੂ, ਫਿਰ ਮੇਰੇ ਹੱਥ ਮਾਰ ਕੇ ਕਹੇ ਗੱਗੂ ਵੀ ਗੱਗੂ ਆਇਆ ਉਹ ਸਾਰਾ ਦਿਨ ਇਹ ਆਬੂ ਗੱਗੂ ਨਾ ਗੱਗੂ ਕਾਕਾ ਪਾਪਾ, ਇਹ ਤਿੰਨ ਵਰਡ ਜ਼ਿਆਦਾ ਬੋਲਦਾ ਇਹ। ਆਬੂ ਨਾ ਗੱਗੂ ਪਾਪਾ ਕਾਕਾ, ਨਹੀਂ ਤਾਂ ਗੱਗੂ, ਜੇ ਗੱਗੂ ਨਾ ਦਿਖੇ ਤਾਂ ਪਾਪਾ ਨਾ, ਉਹ ਜਿਹੜਾ ਬੰਦਾ ਨਹੀਂ ਦਿਖਦਾ, ਜੇ ਪਾਪਾ ਨਾ ਦਿਖੇ ਤਾਂ ਪਾਪਾ ਪਾਪਾ, ਜੇ ਮੈਂ ਨਾ ਦਿਖਾਂ ਤਾਂ ਗੱਗੂ ਗੱਗੂ ਹੋਈ ਜਾਂਦੀ ਹੈ ਉਹਦੇ।
ਜੇ ਮੈਂ ਕਿਧਰੇ ਬਾਹਰ ਤੇ ਆਨੀ ਆ ਨਾ, ਇੱਧਰ ਉੱਧਰ ਦੇ ਕਿਤੇ ਤੇ, ਫਿਰ ਮੈਨੂੰ ਕਹੂਗਾ ਕਾਕਾ, ਵੀ ਮੈਂ ਕਾਕੇ ਦੇ ਜਾ ਕੇ ਆਈ ਆ। ਲੈ ਵੀ ਮੈਂ ਜੇ ਬਾਹਰ ਤੇ ਆਈ ਆ ਤਾਂ ਮੈਂ ਫਿਰੇ ਰਹੀ ਆ ਘਰਾਂ 'ਚ ਸਾਰਿਆਂ ਦੇ। ਅੱਜ ਮੈਂ ਜ਼ਿਆਦਾ ਤਾਂ ਬੋਲ ਰਹੀ ਹਾਂ ਕਿਉਂਕਿ ਨਾ ਮੇਰੀ ਜਾੜ ਸੈੱਟ ਆ, ਕੱਲ ਦੀ ਬਿਲਕੁਲ ਸੈੱਟ ਆ। ਆਹ ਮਾਸ ਮੇਰਾ ਜਿਹੜਾ ਦੁਖਦਾ ਤੀ ਸਾਰਾ ਹਟ ਗਿਆ, ਹੁਣ ਨਹੀਂ ਦੁਖ ਰਿਹਾ ਹੈਗਾ ਤੇ ਮੈਨੂੰ ਬਹੁਤ ਖੁਸ਼ੀ ਆ ਵੀ ਮੈਂ ਦੁਬਾਰਾ ਬੋਲਣ ਲੱਗ ਗਈ। ਤੇ ਨਹੀਂ ਤਾਂ ਮੈਨੂੰ ਨਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਤਾਂ ਮੇਰਾ ਬੋਲਣਾ ਦਾ ਬੰਦ। ਕੱਲ ਮੈਂ ਸਾਰੀ ਵਲੌਗ ਵੀ ਨਹੀਂ ਬਣਾਇਆ, ਸਾਰੀ ਦਿਹਾੜੀ ਮੂੰਹ ਬੰਦ ਰੱਖਿਆ। ਸ਼ਾਇਦ ਪਤਾ ਨਹੀਂ ਦਵਾਈ ਦਾ ਹੀ ਅਸਰ ਹੋਣਾ ਮੈਨੂੰ ਲੱਗਦਾ, ਮੇਰੇ ਮੂੰਹ ਬੰਦ ਦਾ ਤਾਂ ਨਹੀਂ ਅਸਰ ਹੋ ਸਕਦਾ ਹਨਾ।
ਹੈਂ।
ਚਲੋ ਜੀ, ਆਪਾਂ ਹੁਣ ਬੀਬੀ ਉਹਨਾਂ ਨੂੰ ਅੰਦਰ ਜਾ ਕੇ ਰੋਟੀ ਦੇ ਦਈਏ। ਮੈਂ ਤਾਂ ਆਪਣੀ ਛਕ ਲਈ, ਬੀਬੀ ਉਹਨਾਂ ਨੂੰ ਤਾਂ ਦੇ ਦਈਏ ਹੁਣ। ਚਲੋ ਚੱਲੀਏ।
ਜਾਂ ਪੰਨਿਆਂ 'ਚ ਦੰਦਾ ਇਹ ਉਹ ਨਹੀਂ ਹੈਗਾ।
ਨਾ ਵਧੀਆ ਤੀ ਦਵਾਈ ਤਾਂ। ਚੱਲ ਉੱਥੇ ਜਾ, ਬੀਬੀ ਕੋਲੇ ਵਗ ਜਾ, ਭੱਜ, ਬੀਬੀ ਉਹ ਬੈਠੀ ਹੈ, ਜਾ ਜਾ ਫਿਰ ਰੋਟੀ ਖਾਊਗੀ, ਜਾ ਭੱਜ ਜਾ, ਖੇਡ ਲੈ ਹੁਣ। ਹੁਣ ਮੇਰੇ ਕੋਲ ਤੇ ਨਹੀਂ ਹਿੱਲ ਰਿਹਾ, ਪਹਿਲਾਂ ਮੇਰੇ ਨਾਲ ਆ ਨਹੀਂ ਰਿਹਾ ਤਾਂ।
ਊਤਾ।
ਹੁਣ ਮੇਰੇ ਕੋਲ ਤੇ ਨਹੀਂ ਹਿੱਲ ਰਿਹਾ, ਪਹਿਲਾਂ ਮੇਰੇ ਨਾਲ ਆ ਨਹੀਂ ਰਿਹਾ ਤਾਂ। ਹਾਂ ਹੈ,
ਇਹ ਤਾਂ ਲਾਈ ਲੱਗਦਾ।
ਮੈਂ ਕਿਹਾ ਪਹਿਲਾਂ ਮੇਰੇ ਕੋਲ ਤੇ ਆ ਨਹੀਂ ਰਿਹਾ ਤਾਂ। ਮਰਜ਼ੀ ਦਾ ਮਾਲਕ ਸਾਰੇ, ਇਹ ਵੀ ਆਪਣੀ ਮਰਜ਼ੀ ਦਾ ਮਾਲਕ ਹੋ ਗਿਆ।
ਆਹ ਫੀਮ ਲਈ ਆ ਫਿਰ ਮੈਂ ਤਾਂ ਤੜਕੇ।
ਫੀਮ, ਹਾਂ ਵੀ ਮੈਨੂੰ ਕਮੈਂਟ ਵੀ ਆਏ ਤੇ ਕਹਿੰਦੇ ਤੁਸੀਂ ਘਰੇ ਫੀਮ ਰੱਖਿਆ ਕਰੋ,
ਚਾਹ। ਫਿਰ ਤੇਰੀ ਮੰਮੀ ਧਾਰ ਕੱਢ ਕੇ ਆਈ, ਕਹਿੰਦੀ ਤੂੰ ਫਿਰ ਰਹੀ, ਤੂੰ ਫਿਰ ਰਹੀ ਆ ਕਹਿੰਦੀ
ਵੀ ਸਿਆਣੇ ਬੰਦੇ ਨੂੰ ਜ਼ਰੂਰਤ ਪੈਂਦੀ ਰਹਿੰਦੀ ਹੈ ਨਾ।
ਪਿਓਰ ਮਾਲ ਹੋਵੇ ਪਰ
ਹੈ
ਰਸੋਈ 'ਚ।
ਪਿਓਰ ਹੋਵੇ ਮਾਲ।
ਹਾਂ
ਕਹਿੰਦੀ ਤੂੰ ਫਿਰ ਰਹੀ ਆ ਰਸੋਈ 'ਚ।
ਹਾਂ।
ਮੈਂ ਫੀਮ ਲਈ ਆ ਤੱਤਾ ਪਾਣੀ ਕਰਕੇ।
ਫੀਮ
ਫਿਰ ਉਹਨੇ ਚਾਹ, ਫਿਰ ਚਾਹ ਦਈ ਆ ਉਹਨੇ ਕਰਕੇ, ਫਿਰ ਧਾਰ ਕੱਢ ਕੇ ਕਹਿੰਦੀ ਕੀ ਹੋ ਗਿਆ? ਮੈਂ ਮੇਰੇ ਪੈਰ ਤਾਂ, ਮੈਂ ਤਾਂ 2 ਵਜੇ ਦੀ ਫਿਰ ਰਹੀ ਹਾਂ।
ਫੀਮ ਕਿੱਥੇ ਲਕੋਈ ਵੀ ਆ ਬੀਬੀ?
ਹੈਂ?
ਫੀਮ ਕਿੱਥੇ ਲਕੋਈ ਵੀ?
ਅਲਮਾਰੀ 'ਚ ਪਈ ਆ ਮੇਰੇ।
ਅੱਛਾ, ਕੀ
ਉਹ ਸੱਚੀ ਪਈਆਂ ਨੇ ਮੰਮਾ, ਮੰਨਦੀ ਹੋ ਨਹੀਂ ਮੰਮਾ, ਮੰਨਦੀ ਹੋ ਨਹੀਂ।
ਅੱਜ ਆਇਆ ਸਰਵਿਸ ਹੋਣ ਲੱਗ ਗਈ।
ਆ ਦੇਖੋ, ਸਕੂਲ 'ਚ ਵੋਟਾਂ ਪੈਂਦੀਆਂ।
ਉਹ ਮੈਂ ਸੁਣ ਲਿਆ ਗਾ
ਮੰਮਾ ਸੁਣ ਤਾਂ ਲਿਆ, ਮੰਨਿਆ ਨਹੀਂ।
ਸਰਕਾਰੀ ਨੇ।
ਨਾ।
ਫੇਰ ਮੈਨੂੰ ਪਤਾ ਵੀ ਪੈ ਗਈਆਂ, ਸਿਰ ਕਿਉਂ ਖਾਇਆ?
ਫਿਰ ਲੱਗਿਆ।
ਰੋਟੀ ਖਾ ਲੈ, ਚਪੇੜਾ ਨਾ ਹੁਣ ਮੇਰੇ ਤੇ ਖਾ ਲਈ ਪਹਿਲਾਂ ਹੀ।
ਪਾਣੀ
ਪੱਖਾ।
ਉਹ ਤੱਕੜੀ ਨੂੰ ਪਾਈ।
ਨਾਲ ਖੜ ਕੇ ਏਸੀ ਦੀ ਸਰਵਿਸਾਂ ਕਰਾ ਰਿਹਾ ਇਹ ਕੱਦਾ।
ਉਹ ਤਿਆਰ ਆ।
ਹੈਂ?
ਕੀ
ਇੱਧਰਲਾ ਤਾਂ ਮੈਂ ਤਾਂ ਓਕੇ ਕਰਤਾ, ਪੱਖਾ ਰਹਿ ਗਿਆ ਉੱਪਰ ਕੱਲਾ।
ਪੱਖੇ ਰਹਿ ਗਏ ਤੇ ਲਾਈਟ ਚਲੇ ਗਈ
ਪੱਖੇ ਬਿਨਾਂ ਲਾਈਟ ਬਿਨਾਂ ਨਹੀਂ ਨਾ ਹੁੰਦੇ।
ਪੱਖੇ ਰਹਿ ਗਏ।
ਹੈ,
ਪੱਖੇ ਲਾਈਟ ਬਿਨਾਂ ਨਹੀਂ ਨਾ ਹੁੰਦੇ।
ਲਾਈਟ ਚਲੇ ਗਏ।
ਉਹ ਤਾਂ ਨਾ ਬਣਾਇਆ
ਹੁਣ ਭਾਈ ਉੱਪਰ ਚੜ ਗਏ ਸਰਵਿਸ ਵਾਲੇ ਕੋਠੇ ਤੇ ਪੱਖੇ ਸਾਫ਼ ਕਰਨ।
ਸਫਾਈ ਉਹਦੀ।
ਅੱਛਾ, ਉਹ ਹੱਥਾਂ ਨਾਲ ਨਹੀਂ, ਬਾਲਟੀਆਂ 'ਚ ਪਾਣੀ ਗਏ।
ਹੱਥਾਂ ਨਾਲ ਤਾਂ ਉਹ ਚੀਜ਼ ਸਾਫ਼ ਕਰਨੀ ਜਿਹੜੀ ਉੱਪਰ ਟੱਪ ਉੱਪਰ ਹੁੰਦਾ, ਕਵਰ ਹੁੰਦੇ ਨੇ ਉੱਪਰਲੇ, ਉਹ ਸਾਫ਼ ਕਰਦੇ ਨੇ।
ਹਾਂ, ਉਹ ਫਿਰ ਹੌਲਾ ਹੌਲਾ ਉਹ ਸਾਫ਼ ਕਰ ਦੇਣਗੇ, ਐਨੇ ਲਾਈਟ ਆ ਜੂਗੀ, ਫਿਰ ਉਹ ਕਿਆਰੀਆਂ ਜਿਹੇ ਮਾਰ ਦੇਣਗੇ।
ਅੱਗੇ ਤਾਂ ਲਾਈਟ 6 ਵਜੇ ਆਉਂਦੀ ਆ।
ਆਏ
ਅੱਜ
ਅੱਧੀ
ਆ ਹੁਣ ਮਾੜੀ ਜਿਹੀ ਕਾਈ ਤੀ, ਹੁਣ ਫੇਰ ਬੰਦ।
ਚਲ ਟਾਈਮ ਆਉਂਦਾ।
ਆਖਿਰਕਾਰ ਮੁਸ਼ੱਦਤਾਂ ਬਾਅਦ ਅਸੀਂ ਸਰਵਿਸ ਕਰਾ ਰਹੇ ਹਾਂ ਜੀ। ਅੱਜ ਪਵਾਂਗੇ ਠੰਡੀ ਠੰਡੀ ਹਵਾ 'ਚ, ਪਰ ਬੀਬੀ ਪਊਗੀ ਤੱਤੀ ਹਵਾ 'ਚ, ਕਿਉਂਕਿ ਬੀਬੀ ਤਾਂ ਕੂਲਰ ਪਰ ਪੱਖਾ ਨਹੀਂ ਲਾਉਣ ਲੱਗੀ ਜੇ ਏਸੀ ਕਿੱਥੋਂ ਲਾ ਲੂਗੀ, ਏਸੀ ਦੀ ਹਵਾ ਕਿੱਥੋਂ ਚੱਲ ਲੂਗੀ।
ਤੇ ਫਿਰ ਦੋ
ਆ ਸਾਬਣ ਲਗਾ ਉਹ ਮੁੰਡੇ ਚੂਰਾ ਕਰਤਾ
ਹੋਰ ਤਾਂ ਹੀ ਚੱਕੀਆਂ ਤੀਆਂ ਸੰਦੀਪ ਫੇਰ ਲੱਗੀ ਗਿਆ।
ਆ ਦੋ ਚਾਰ।
ਉੱਥੇ ਧਰਤੇ ਦੇਖੀ, ਉਹ ਕੁਰਸੀ ਦੇ ਹੇਠਾਂ ਧਰਤੇ, ਕਹਾਂ ਤੱਕ ਦੇ।
ਬਸ ਹੋਰ। ਮੈਂ ਮੂੰਗੀ ਮਸਰੀ ਦਾਲ ਲਿਆਵਾਂ।
ਇੱਕ ਅੱਧੇ ਕਿਲੋ ਮੂੰਗੀ ਮਸਰੀ ਲਿਆ, ਅੱਧੇ ਕਿਲੋ ਮਿਰਚਾਂ ਲਿਆ।
ਦੋ ਥੈਲੇ ਨੂਣ ਦੀ।
ਅੱਛਾ, ਦੋ ਥੈਲੇ ਨੂਣ ਦੇ ਲਿਆ।
ਉਹ ਦੋ ਥੈਲੇ ਨੂਣ ਦੀ ਤਾਂ।
ਆਹ ਇੰਨਾ ਇੰਨਾ ਕੁ ਨੂਣ ਹੀ ਆ, ਫਿਰ ਪੰਜ ਚਾਰ ਦਿਨ ਫੇਰ ਭੱਜੂਗੇ।
ਨਿਗਾ ਰੱਖੂੰਗੀ।
ਲੋ ਜੀ, ਆਪਾਂ ਆਏ ਆ ਹੁਣ ਇੱਧਰ ਮਾਸੀ ਜੀ ਉਹਨਾਂ ਦੇ, ਯਾਨੀ ਕਿ ਹਰਪ੍ਰੀਤ ਉਹਨਾਂ ਦੇ ਘਰ, ਜਿਹੜੇ ਸਬਸਕ੍ਰਾਈਬਰ ਪੁਰਾਣੇ ਜਾਣਦੇ ਨੇ। ਕੀ ਤੋੜਨ? ਅੰਬੀਆਂ ਤੋੜਨ। ਚੱਲ ਇੱਧਰ ਆ ਰਿਹਾ ਯੂਵੀ ਤੇ ਇੱਧਰ ਮੈਂ। ਇੱਧਰ ਅਸੀਂ ਮਾਸੀ ਜੀ ਉਹਨਾਂ ਦੇ ਅੰਬੀ ਤੋੜਨ ਆਏ ਆ, ਕੱਚੀ ਕੈਰੀ, ਜਿਹਨੂੰ ਹਿੰਦੀ 'ਚ ਕਹਿੰਦੇ ਨੇ ਕੱਚੀ ਕੈਰੀ, ਕਿਉਂਕਿ ਅਸੀਂ ਚਟਨੀ ਬਣਾਉਣੀ ਹੈ ਖੱਟੀ ਮਿੱਠੀ। ਤੇ ਉੱਧਰ ਮਾਸੀ ਜੀ ਆਪਦੀ ਲਾ ਰਹੇ ਨੇ ਕਲਾਸ। ਤੇ ਲੈ ਯੂਵੀ, ਯੂਵੀ ਵੀਡੀਓ ਬਣਾਊਗਾ, ਮੈਂ ਮੋਟੀ ਮੋਟੀ ਦੇਖ ਕੇ ਅੰਬੀ ਤੋੜਦੀ ਆ। ਲੈ ਯੂਵੀ ਫੜ ਫੋਨ, ਤੂੰ ਵੀਡੀਓ ਬਣਾ, ਮੈਂ ਤੋੜਿੰਗ। ਲਓ ਜੀ, ਮੈਂ ਹੁਣ ਨਾ ਜਿਹੜੀ ਮੋਟੀ ਜਿਹੀ ਅੰਬੀ ਹੋਊਗੀ ਕੋਈ, ਉਹ ਦੇਖ ਕੇ ਤੋੜਦੀ ਐ ਵੀ ਕਿਹੜੀ ਕੱਚੀ ਕੈਰੀ, ਕੱਚੀ ਕੈਰੀ ਕਿਹੜੀ ਮੋਟੀ ਜੀ ਆ। ਆਪਾਂ ਬਣਾਵਾਂਗੇ ਚਟਨੀ। ਮਸਾ ਮਸਾ ਤਾਂ ਆ ਰਹੀਆਂ ਆ। ਦੇਖੀ ਦੇਖੀ, ਨੇੜੇ ਆ ਕੇ ਦਿਖਾਈ ਉਹ ਵੀ। ਆ ਮੈਨੂੰ ਮੋਟੀਆਂ ਲੱਗ ਰਹੀਆਂ ਇਹ ਦੋ। ਆ ਦੇਖੋ, ਇਹ ਮੋਟੀਆਂ ਲੱਗ ਰਹੀਆਂ ਐਨ। ਲੱਗ ਤਾਂ ਇੱਧਰ ਵੀ ਰਹੀਆਂ ਏ। ਆ ਦੇਖੋ ਕਿੰਨੀਆਂ ਲੱਗ ਰਹੀਆਂ, ਦੇਖੋ ਨੇੜੇ। ਛੋਟੀ ਜੀ ਹੈ ਇਹ ਦਰਖਤੀ ਜੀ, ਪਰ ਸੋਹਣੀਆਂ ਲੱਗ ਰਹੀਆਂ ਇਹਨੂੰ ਅੰਬੀਆਂ। ਇਹ ਤਾਂ ਛੋਟੀਆਂ ਛੋਟੀਆਂ ਏ ਇਹ ਵੀ। ਆ ਇੱਕ ਮੋਟੀ ਜੀ ਹੈਗੀ ਏ ਬਸ। ਇੱਕ ਆ ਤੋੜ ਲੈਣੇ ਆ ਮੋਟੀ ਜੀ ਇੱਕ। ਆ ਦੇਖੋ ਤਿੰਨ ਕਿੱਡੀਆਂ ਕਿੱਡੀਆਂ ਲੱਗ ਰਹੀਆਂ। ਦੇਖੀ ਕੀ ਹੋਈ ਆ, ਦੇਖ ਇੱਧਰ ਦਿਖਾਈ। ਆ ਲੱਗ ਰਹੀਆਂ। ਹੁਣ ਸਮਝ ਨਹੀਂ ਆ ਰਿਹਾ ਵੀ ਆਹ ਤੋੜਾਂ ਕਿ ਆਹ ਤੋੜਾਂ। ਆਹ ਤੋੜ ਲੈਣੀ ਆ ਹਨਾ, ਆਹ ਤੋੜ ਲੈਣੀ ਆ।
ਚਲੋ ਜੀ, ਹੁਣ ਆਪਾਂ ਬਣਾਈਏ ਚਟਨੀ। ਪਿੱਛੇ ਵੀ ਉਹ ਦੇਖੋ ਕਿਵੇਂ ਭੱਜਿਆ ਜਾ ਰਿਹਾ, ਉਹ ਦੇਖੋ, ਉਹ ਦੇਖੋ। ਇਹ ਨਾ ਕਿਸੇ ਦਿਨ ਫੈਂਟਣ ਵਾਲਾ ਇਹ ਭੱਜ ਗਿਆ। ਇੱਧਰ ਧੁੱਪ ਬਹੁਤ ਖੜੀ ਆ। ਬਸ ਇਹਨੂੰ ਐ ਹੁੰਦਾ ਵੀ ਮੈਨੂੰ ਕਿਉਂ ਬੁਲਾਇਆ ਵੀਡੀਓ ਬਣਾਉਣ ਨੂੰ, ਕਿਉਂ ਬੁਲਾਇਆ। ਇੱਧਰ ਦੇਖੋ ਕੜੀ ਪੱਤਿਆਂ ਦਾ ਦਰਖਤ ਕਿੱਡਾ ਹੋ ਰਿਹਾ। ਇਹਨੂੰ ਜਿੰਨੀ ਵਾਰ ਪੱਟਦੇ ਆ ਉਨੀ ਵਾਰ ਇਹ ਡਬਲ ਹੁੰਦਾ ਇਹ। ਲਓ ਜੀ, ਮੈਂ ਤਾਂ ਚਟਨੀ ਕੁੱਟ ਲਿਆਈ ਕੁੰਡੀ ਸੋਟੇ ਨਾਲ, ਕਿਉਂਕਿ ਮੈਨੂੰ ਕੁੰਡੀਆਂ ਵਾਲੀਆਂ ਚਟਨੀਆਂ ਪਸੰਦ ਹੈ। ਤੇ ਮੈਂ ਇੱਕ ਆਪਦਾ ਪਰੌਂਠਾ ਚੱਕ ਲਿਆ। ਦੁਪਹਿਰੇ ਨਾ ਯੂਵੀ ਜੋਗੇ ਪਰੌਂਠੇ ਬਣਾਏ ਤੇ ਪਰੌਂਠੇ ਇੱਕ ਬਚਿਆ ਤਾਂ ਉਹਨੇ ਖਾਧਾ ਨਹੀਂ, ਫਿਰ ਮੈਂ ਰੱਖ ਲਿਆ ਤਾਂ ਮੈਂ ਇਸ ਨੂੰ ਨਹੀਂ ਪਾਇਆ। ਮੈਨੂੰ ਐ ਤਾਂ ਵੀ ਮੈਂ ਖਾ ਲੂੰਗੀ ਨਾ, ਸੌਰੀ, ਗਊ ਮਾਤਾ ਨੂੰ ਬਚੀ ਵੀ ਰੋਟੀਆਂ ਪਾ ਦਿੰਦੇ ਆ। ਫਿਰ ਮੈਨੂੰ ਐ ਤਾਂ ਵੀ ਮੈਂ ਪਰੌਂਠਾ ਚਟਨੀ ਨਾਲ ਖਾਊਂਗੀ, ਵੀ ਸ਼ਾਮ ਨੂੰ ਚਟਨੀ ਬਣਾਉਣੀ ਆ। ਆ ਲਓ।
ਵਧੀਆ ਚਟਨੀ ਕੁੱਟ ਲਈ, ਵਧੀਆ ਚਟਨੀ ਕੁੱਟ ਲਈ।
ਹੋਰ ਬਿਲਕੁਲ
ਗਿਰ ਗਿਆ ਚੁੰਨੀ ਉਰੇ ਗਿਰ ਗਿਆ।
ਕੋਈ ਦਾਲ ਲੈ ਲਾ, ਕੋਈ ਦਾਲ ਲੈ ਲਾਂਗੇ, ਕੋਈ ਚਟਨੀ ਲੈ ਲਾਂਗੇ।
ਸਿੱਧੀ ਹੋ ਜਾ। ਹਾਂ, ਅੱਜ ਬਣੀ ਆ ਉਹ ਵਾਲੀ ਤਾਂ।
ਖਟਿਆਈ ਨਹੀਂ ਨਾ, ਖਟਿਆਈ ਹੁੰਦੀ ਆ, ਹੁਣ ਇਹ ਤੇ ਵੀ ਜ਼ਿਆਦਾ ਖਟਿਆਈ ਹੋਊਗੀ।
ਜਦ ਪਿਛਲੀ ਵਾਰ ਬਣਾਈ ਤੀ ਨਾ ਅੰਬੀਆਂ ਦੀ ਚਟਨੀ, ਜਮਾ ਵਧੀਆ ਨਹੀਂ ਤੀ, ਜਮਾ ਵੀ, ਸੱਚੀ ਆ ਦੱਸੇ, ਜਮਾ ਵਧੀਆ ਨਹੀਂ ਤੀ, ਪਰ ਬਚੀ ਉਹ ਵੀ ਨਹੀਂ ਤੀ, ਖਾ ਲਈ ਤੀ।
ਕੁੰਡੀ ਸੋਟੇ ਕੀ ਚਟਨੀ ਵਧੀਆ ਹੁੰਦੀ ਹੈ।
ਨਾ ਉਦਣ ਅੰਬੀਆਂ 'ਚ ਨਾ ਉਦਣ ਅੰਬੀਆਂ 'ਚ ਖਟਿਆਸ ਨਹੀਂ ਤੀ, ਅੰਬੀ ਛੋਟੀ ਤੀ, ਅੱਜ ਐਡੀ ਐਡੀ ਆ।
ਆਹ ਕਾਹਦੀ ਆ? ਉਹ ਕਾਹਨੂੰ ਕਾਹਨੂੰ ਜਦ ਉਹ ਜਿਹੜੀਆਂ ਕੱਚੀਆਂ ਹੁੰਦੀਆਂ ਅੰਬੀਆਂ, ਉਹਨਾਂ ਚ ਇੰਨੀ ਉਹ ਨਹੀਂ ਨਾ ਹੁੰਦੀ।
ਨਾ, ਉਹ ਤਾਂ ਕੜੱਤਣੀ ਨਹੀਂ ਹੁੰਦੀ।
ਅੱਜ ਦਾ
ਅੰਬਾਂ ਦਾ ਸੀਜ਼ਨ ਵਾਲੇ ਹੁਣ ਪੱਕਣ ਦਾ ਆ ਥੋੜਾ ਥੋੜਾ।
ਹਾਲੇ ਜੇ ਤੇ ਫੇਰ ਤੋੜੇ ਕਰਾਂਗੇ, ਉਦੋਂ ਵੀ ਜ਼ਿਆਦਾ ਖਟਿਆਈ ਹੋ ਜੂਗੀ ਚਟਨੀ।
ਜਦ ਐਡੀ ਐਡੀਆਂ ਹੋ ਜਾਣਗੀਆਂ। ਅੱਜ ਪਵਾਂਗੇ ਅਸੀਂ ਠੰਡੀ ਠੰਡੀ ਹਵਾ 'ਚ, ਤੇ ਬੀਬੀ ਪਊਗੀ ਆ ਤੱਤੀ ਹਵਾ 'ਚ। ਆ ਵੀ ਨਹੀਂ ਪੂਰੀ ਪਰ ਲਾਉਂਦੀ ਹੈ ਬੀਬੀ ਤਾਂ।
ਆਹੋ।
ਐਦੇ ਥੱਲੇ ਵੀ ਰੋਜ਼ ਬੀਬੀ ਢਿੱਲੀ ਹੋਈ ਹੋ ਰਹਿੰਦੀ ਆ।
ਹੋਰ ਜ਼ੁਕਾਮ ਹੋ ਜਾਂਦਾ, ਸਾਹ ਹੋ ਜਾਂਦਾ। ਗਿਆਨੀ ਇਹ ਅੰਬੀਆਂ ਵਰਗੀ ਚਟਣੀ ਨਹੀਂ ਆਉਂਦੀ ਪਾ ਕੇ ਗਈ।
ਵਧੀਆ ਵਧੀਆ।
ਪੈਰਾਂ ਆਹ ਚੱਪਲਾਂ। ਅੱਛਾ, ਹੀ ਪਾਉਣੀ ਸੀ ਵਿੱਚ।
ਚਲੋ ਜੀ, ਅਸੀਂ ਚੱਲੇ ਗੁਰਦੁਆਰਾ ਸਾਹਿਬ ਤੇ ਇੱਧਰ ਮਾਸੀ ਫੋਟੋ ਸ਼ੂਟ ਕਰਾ ਰਹੀ, ਕਿਉਂਕਿ ਉਹਨਾਂ ਨੇ ਅੱਜ ਐਨੀਵਰਸਰੀ ਆ।
ਕੱਲੀ ਨੇ ਬੜਾ ਝਟਕਾ।
ਕੱਲੀ ਨੇ ਕਰਾਇਆ। ਹੋਰ ਕਾਹਨੂੰ ਐਤਕੀ ਲੇਟ ਹੋ ਗਏ ਨਾ, ਤੁਹਾਨੂੰ ਕੰਮ ਵੀ ਤਾਂ ਫਿਰ ਤੁਹਾਨੂੰ ਜਾਣਾ ਵੀ ਤਾਂ ਨਾ।
ਪਰ ਤਾਂ ਮੈਂ ਗਈ ਦੀ, ਪਰ ਵੀ ਮੈਂ ਉਰੀ ਦੀ।
ਅਸੀਂ ਕਿਉਂ ਆਪਾਂ ਨੇ ਪਿਛਲੇ ਸਾਲ ਮਨਾਈ ਨਹੀਂ, ਬ੍ਰੈਡ ਪਕੌੜੇ ਨਹੀਂ ਬਣਾਏ ਤੇ ਹਾਂ ਵਲੌਗ ਵੀ ਬਣਾਇਆ ਤਾਂ।
ਹਾਂ, ਪਿਛਲੇ ਸਾਲ ਬਸ ਉੱਥੇ ਵੀ ਗਏ ਸੀ, ਪਟਿਆਲੇ ਵੀ ਮੱਥਾ ਟੇਕ ਕੇ ਆਏ ਸੀ ਗੁਰਦੁਆਰੇ, ਜਦ ਵੀ ਮੈਂ ਉਰੀ ਤੀ ਪਹਿਲਾਂ।
ਹਾਂ, ਸਾਰਾ ਕੁਝ ਕੀਤਾ ਸੀ ਪਿਛਲੇ ਸਾਲ।
ਪਿਛਲੇ ਸਾਲ ਵੀ ਉਰੀ ਦੀ।
ਐਤਕੀ ਕੰਮ ਤਾਂ ਸਾਰੇ ਬਿਜ਼ੀ ਤੇ।
ਸਾਰੀ ਬਹੁਤ ਹੁਣ ਨੀ ਸਾਂਭ। ਉਹ ਹੁਣ ਗੁਰਮਨ ਕੀ ਕਰਨ ਲੱਗ ਗਿਆ ਫੇਰ? ਉਹ ਤਾਂ ਨਹੀਂ ਵਿਚਾਰੇ ਚੱਲ।
ਚਲੋ ਜੀ, ਭੂਆ ਨਹੀਂ ਚੱਲੇ ਨਾ, ਸੌਰੀ, ਮਾਸੀ ਜੀ ਉਹਨੀ ਤਾਂ ਚੱਲੇ ਤੇ ਭੂਆ ਅੰਦਰ ਵੜ ਗਈ ਫੇਰ। ਆ ਜਾਓ ਤੁਸੀਂ ਫੇਰ ਅੰਦਰ ਵੜ ਗਏ।
ਅੱਜ ਮੇਰਾ ਪਾਠ ਲੇਟ ਕਰਾਣਗੇ, ਮੈਂ ਰੋਜ਼ ਪਾਠ ਕਰਦੀ ਆ। ਤੇ ਮਾਸੀ ਜੀ ਉਹਨੀ ਚੱਲੇ ਆਪਦਾ ਮਨਾਣ ਬਾਹਰ ਰੈਸਟੋਰੈਂਟ 'ਚ, ਤੇ ਭੂਆ ਰਹਿ ਗਈ। ਚਲੋ ਆ ਜਾਓ।
ਭੂਆ ਹੈਗੀ।
ਹੋਰ ਭੂਆ ਗਈ ਨਹੀਂ, ਭੂਆ ਨੂੰ ਫੋਰਸ ਕੀਤਾ ਵੀ ਖਾਣ ਨੂੰ ਕੁਝ ਵੀ ਚਾਹੀਦਾ। ਭੂਆ ਕਹਿੰਦੀ ਮੈਂ ਕੁਝ ਵੀ ਨਹੀਂ ਖਾਂਦੀ, ਮੈਂ ਤਾਂ ਰੋਟੀ ਖਾਂਦੀ ਹਾਂ।
ਹੋਰ ਹਨਾ।
ਆਹੋ, ਜੇ ਕੁਝ ਖਾਣਾ ਪੀਣਾ ਨਹੀਂ ਹੁੰਦਾ ਬਈ।
ਫਿਰ ਪੈਸੇ ਲਾਉਂਗੀ ਵਾਧੂ।
ਸਾਡੀ ਭੂਆ ਵੀ ਐਵੇਂ ਹੀ ਕਰਦੀ ਹੈ, ਬਹੁਤ ਘੱਟ ਖਾਂਦੀ ਪੀਂਦੀ ਨਹੀਂ ਹੈਗੀ, ਬਾਹਰ ਜਾਣ ਤੇ ਮਨਾ ਕਰ ਦਿੰਦੀ ਹੈ।
ਮੈਂ ਤਾਂ ਮਸਾਂ ਠੀਕ ਹੋਈਆਂ।
ਹੋਰ ਸਾਡੀ ਭੂਆ ਵੀ ਐਵੇਂ ਹੀ ਕਰਦੀ ਹੈ।
ਔਰ ਕਾਕੇ ਨੂੰ ਵੀ ਤੇਜ਼ਾਬ ਨਾਲ ਪਰਸੋਂ ਚੌਥੇ ਦੇ ਉਲਟੇ ਲੱਗੀ ਪਈਆਂ ਨੇ।
ਅੱਛਾ।
2 ਦਿਨ 3 ਦਿਨ ਪਹਿਲਾਂ ਘਰੇ ਖਾਈ ਗਿਆ ਟਿੱਕੀਆਂ ਬਣਾ ਕੇ ਆਲੂ ਵਾਲੀਆਂ।
ਹਾਂ
ਫਿਰ ਇੱਕ ਦਿਨ ਐਤਵਾਰ ਨੂੰ ਸਮੋਸੇ ਲਿਆਇਆ ਪਰਸੋਂ ਤੇ ਉਹ ਖਾ ਲਏ।
ਹਾਂ,
ਉਰੇ ਆਏ ਉਹਦੇ ਕਚੌਰੀਆਂ ਬਣਾਈਆਂ ਵੀ ਕਚੌਰੀਆਂ ਖਾ ਲਈਆਂ।
ਸਹੀ ਗੱਲ ਆ। ਤੇ ਅਸੀਂ ਚੱਲੇ ਹੁਣ ਗੁਰਦੁਆਰਾ ਸਾਹਿਬ।
ਹੋਰ
ਅਸੀਂ ਹੁਣ ਅਰਦਾਸ ਹੋਏ ਤੇ ਬਾਅਦ ਆਵਾਂਗੇ। ਤੇ ਅੱਜ ਮੈਂ ਨਾ ਫੇਰ ਚਿੱਟੀ ਚੁੰਨੀ ਲਈ।
ਹੋ ਗਏ ਚੱਲ।
ਮੈਨੂੰ ਕਮੈਂਟ, ਹਾਂ ਚਲੇ ਗਏ, ਮੈਨੂੰ ਕਮੈਂਟ ਕਰਕੇ ਬਹੁਤ ਸਾਰੇ ਕਹਿੰਦੇ ਤੁਸੀਂ ਚਿੱਟੀ ਚੁੰਨੀ ਲੈ ਕਰ। ਹੁਣ ਇਹਦੇ ਨਾਲ ਦੀ ਨਾ ਹੈ ਨਹੀਂ ਤੀ, ਮੈਂ ਗੁਰਦੁਆਰਾ ਸਾਹਿਬ ਚੱਲੀ ਆ ਤਾਂ ਕਰਕੇ ਮੈਂ ਲੈ ਲਈ, ਆ ਕੇ ਤਾਰ ਦੇਣੀ ਹੈ, ਆ ਕੇ ਦੂਜੀ ਲੈ ਲੈਣੀ। ਤੇ ਮੈਂ ਹਰ ਭੂਆ ਰੋਜ਼ ਜਾਂਦੇ ਆ, ਪਾਠ ਕਰਕੇ ਆਉਂਦੇ ਆ, ਅਰਦਾਸ ਤੋਂ ਬਾਅਦ ਆਉਂਦੇ ਹੈ। ਬੀਬੀ ਨੇ ਆਪਣੀ ਕਹਾਣੀ ਫੇਰ ਪਾਈ। ਬੀਬੀ ਦੱਸੀ ਕਹਾਣੀ ਕਿਹੜੀ ਪਾਈ ਤੀ ਹੁਣ?
ਆ ਜਿਹੜੇ ਹੁਣ ਤੂੜੀਆਂ ਢਾਉਂਦੇ ਤੇ ਅੱਗੇ ਲੋਕ, ਆਹ ਦੋ ਦੋ ਪਿੰਨੇ ਗੁੜ ਦੇ ਲੈ ਜਾਂਦੇ ਤੇ ਬੰਦੇ, ਭੰਨ ਕੇ ਰੋੜੀਆਂ ਕਰ ਲੈਂਦੇ ਤੇ ਡਲੀਆਂ।
ਹਾਂ। ਅੱਛਾ। ਵੀ ਤੂੜੀ ਢੋਏ ਤੇ ਬਾਅਦ ਖਾਣੀ ਹੈ।
ਨਾ, ਜਦ ਕਿਸੇ ਨੂੰ ਪਾਣੀ ਦੀ ਤਿਹਾ ਲੱਗਦੀ ਤੀ, ਪਹਿਲਾਂ ਗੁੜ ਖਾਣਾ ਤਾਂ ਫੇਰ ਘੜੇ 'ਚ ਪਾ ਕੇ ਪਾਣੀ ਪੀਣਾ ਤਾ, ਵੀ ਗਰਦ ਨਾ ਜਮੇ ਛਾਤੀ ਪਰ, ਵੀ ਗਾਹਾਂ ਲੰਘ ਜੇ।
ਹਾਂ। ਹਾਂ। ਅੱਛਾ। ਹਾਂ, ਠੀਕ ਹੈ।
ਜਦ ਤਾਂ ਲੋਕ ਐ ਖਾਂਦੇ ਤੇ ਹੁਣ ਅਗਲਾ ਕਹੇ ਸਾਂਝ ਨੂੰ ਖਾਂਦੇ ਤੇ ਘੀ ਸ਼ੱਕਰ।
ਆਹੋ। ਚਲੋ ਜੀ, ਆਪਣਾ ਹੁਣ ਬੀਬੀ ਦੀ ਕਹਾਣੀ ਨਾਲ ਵਲੌਗ ਇੱਥੇ ਹੀ ਸਮਾਪਤ ਹੁੰਦਾ। ਹੁਣ ਆਪਾਂ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਹੁਣ ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ। ਬੀਬੀ ਗੁੱਡ ਨਾਈਟ ਕਹਿ ਦੇ, ਚਲ ਸ਼ੁਭ ਰਾਤਰੀ ਕਹਿ ਦੇ।
ਸ਼ੁਭਰਾਤਰੀ।